ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Badding Family vlog ਤੇ ਸਵਾਗਤ ਹੈ ਜੀ ਤੁਹਾਡਾ। ਹੋਰ ਦੱਸੋ ਜੀ ਸਾਰੇ ਕਿਵੇਂ ਹੋ? ਲਓ ਜੀ, ਮੈਂ ਬਾਬਾ ਜੀ ਨੂੰ ਦੁੱਧ ਪਾਉਣ ਗਈ ਸੀ ਸਵੇਰੇ। ਬਾਬਾ ਜੀ ਡਾਲੀ ਲੈਣ ਆਉਂਦੇ ਹੁੰਦੇ ਨੇ। ਇਹ ਨਾ ਇੱਕ ਕੁੱਤਾ ਹੈ ਆਪਣੇ ਬਾਹਰ ਪਿੱਛੇ ਗਲੀ 'ਚ ਰਹਿੰਦਾ ਸੀ, ਬਹੁਤ ਛੋਟਾ ਸੀ ਉਦੋਂ ਇਹ। ਅਤੇ ਇਹਨੂੰ ਮੈਂ ਥੋੜ੍ਹਾ ਜਿਹਾ ਇੱਥੇ ਦੁੱਧ ਲੈ ਜਾਂਦੀ ਹੁੰਦੀ ਹਾਂ ਨਾਲ। ਚਲੋ ਆਪਣੇ ਗੇਟ ਮੂਹਰੇ ਬੈਠਾ ਹੁੰਦਾ ਸੀ, ਛੋਟਾ ਸੀ ਉਦੋਂ ਇਹ। ਮੈਂ ਇਹਨੂੰ ਛੋਟੇ ਕਰਕੇ ਦੁੱਧ ਪਾ ਆਉਂਦੀ ਤੀ, ਬਸ ਇਹਨੂੰ ਹੁਣ ਆਸ ਜਿਹੀ ਹੋ ਗਈ ਵੀ ਮੈਨੂੰ ਰੋਜ਼ ਦੁ- ਦੁੱਧ ਪਾਇਆ ਕਰਨ। ਅਤੇ ਫਿਰ ਮੈਂ ਤਾਂ ਜਦੋਂ ਬਾਬਾ ਜੀ ਨੂੰ ਦੁੱਧ ਪਾਉਣ ਜਾਂਦੀ ਨਾਲ ਮੈਂ ਤਾਂ ਦੁੱਧ ਲੈ ਕੇ ਜਾਂਦੀ ਹਾਂ। ਹੁਣ ਇਹ ਪੀ ਕੇ ਦੁੱਧ ਫੇਰ ਜਾਊਗਾ ਇੱਥੋਂ, ਪਿੱਛੇ ਗਲੀ 'ਚ ਰਹਿੰਦਾ ਹੈਗਾ ਇਹ। ਚਲੋ ਜਿਹੜਾ ਆਪਣੇ ਘਰੇ ਰੱਖੇ ਹੋਏ ਹੁੰਦੇ ਨੇ ਹੈ ਨਾ, ਉਹਨਾਂ ਦੀ ਤਾਂ ਆਪਾਂ ਸੰਭਾਲ ਕਰਦੇ ਹਾਂ। ਇਹ ਬਾਹਰਲਿਆਂ ਨੂੰ ਵੀ ਥੋੜ੍ਹਾ ਬਹੁਤਾ ਜਿੰਨਾ ਕੁ ਵੀ ਹੋਵੇ ਹੈ ਨਾ ਗਲਾਸ ਦੁੱਧ ਦਾ, ਚੱਲ ਇਹਨਾਂ ਨੂੰ ਵੀ ਪਾ ਦਿਆ ਕਰੋ। ਲਓ ਜੀ, ਆਪਾਂ ਰੋਟੀ ਬਣਾ ਲਈਏ, ਬੱਚਿਆਂ ਨੇ ਸਕੂਲ ਜਾਣਾ, ਇਹਦੇ ਟਿਫਨ ਤਿਆਰ ਕਰਦੀ ਹੈ। ਬਾਕੀ ਦੇ ਕੰਮ ਆਪਾਂ ਨੇ ਸਵੇਰ ਵਾਲੇ ਕਰ ਲਏ, ਧਾਰਾਂ ਕੱਢ ਲਈਆਂ, ਮੱਝਾਂ ਬਾਹਰ ਕੱਢ ਲਈਆਂ। ਹੁਣ ਇਹਨਾਂ ਦੇ ਸਕੂਲ ਦੇ ਟਿਫਨ ਤਿਆਰ ਕਰਦੀ, ਰੋਟੀ ਬਣਾ ਲਈ। ਇਹਨਾਂ ਵਾਸਤੇ ਕਣਕ ਦੀ ਰੋਟੀ ਬਣਾਵਾਂਗੇ, ਫਿਰ ਬਾਅਦ ਚ ਮੈਂ ਮੱਕੀ ਦੀਆਂ ਬਣਾਉਣੀ ਆ। ਮੈਂ ਬਣਾਈ ਜਾਂਦੀ ਹਾਂ, ਰਮਨ ਪਾ ਲਊਗੀ ਨਾਲ ਦੀ ਨਾਲ। ਚਟਣੀ ਨਾਲ ਖਾ ਲਈ।
ਮਲਾਈ ਤਾਂ ਨਹੀਂ ਪਾਉਣੀ?
ਪਾਉਣੀ ਮਨਵੀਰ ਮਲਾਈ ਲੈ ਕੇ ਜਾਣੀ ਨਾਲ ਚਟਨੀ ਨਾਲ? ਪਾ ਦੇ। ਫੜਾ ਦੇ ਦੀਦੀ ਨੂੰ ਕੱਢ ਕੇ ਫੜਾ ਦੇ।
ਦੇਖੋ ਪਾਪਾ ਪਾਪਾ ਕੋ ਦੱਸਿਆ।
ਰੋਟੀ ਖਾਣਾ ਸਬਜ਼ੀ ਦਾ ਚਟਨੀ ਨਾਲ, ਦਹੀਂ ਨਾਲ।
ਦੇਖੋ।
ਤਿੰਨ ਰੋਟੀਆਂ ਖਾਣੀਆਂ ਨੇ। ਜਸ਼ਨ, ਤਿੰਨ ਰੋਟੀਆਂ। ਮਾੜੀ ਠੰਡੇ ਹੋ ਜਾਣਗੇ। ਲਓ ਜੀ, ਆਪਾਂ ਹੁਣ ਮੱਕੀ ਦੀ ਬਣਾ ਲਈਏ ਰੋਟੀ। ਕਰ ਦਿੰਦੇ ਹਾਂ ਆਪਾਂ ਦੇ ਵਿੱਚ ਨਾਲ।
ਤੂੰ ਤਾਂ ਨੀ ਲੈ ਕੇ ਜਾਣੀ ਬੋਤਲ? ਨਾ, ਬਸ ਪਾ ਦੇ। ਜਾਂ ਉੱਧਰੋਂ ਚੱਕ ਲਿਆ ਫਿਰ, ਮੈਂ ਬੈਠ ਕੇ ਇੱਥੇ ਪਈ ਹੈ ਜਿਹੜੀ ਸਟੀਲ ਦੀ ਉਹ ਵਾਲੀ।
ਜਸ਼ਨ ਦੀ ਆ ਲੈ ਕੇ ਜਾਓ।
ਉਧਰੋਂ ਚੱਕ ਲਿਆ ਜਿਹੜੀ ਗ੍ਰੇਵ ਬੋਤਲ। ਓਹੋ।
ਗੇਟ ਖੋਲ ਦੇ ਥੋੜਾ ਜਿਹਾ। ਉਹਨੂੰ ਉਹ ਕਰ ਦੇ।
ਗਲ ਚ ਪਾ ਲਿਆ ਕਰ ਇਹਨੂੰ। ਨਾ ਜੀ ਨਹੀਂ ਕਰਦਾ ਤਾਂ ਨਿਕਲਾ ਤੀ ਯਾਰ। ਖਾ ਲੈਣਾ ਚਾਹ।
ਲਓ ਜੀ, ਕੰਮ ਆਪਣਾ ਸਾਰਾ ਖਤਮ ਹੋ ਗਿਆ, ਹੁਣ ਰਸੋਈ ਦਾ ਕੰਮ ਨਿਬੜ ਗਿਆ। ਬੱਚਿਆਂ ਦੇ ਜਾਣ ਤੋਂ ਬਾਅਦ ਹੀ ਕੰਮ ਲੋਟ ਆਉਂਦਾ। ਜਦੋਂ ਬੱਚੇ ਸਕੂਲ ਚਲੇ ਜਾਂਦੇ ਨੇ, ਫਿਰ ਚਲੋ ਆਪਾਂ ਆਪਦੇ ਹਿਸਾਬ ਨਾਲ ਕੰਮ ਕਰੀ ਜਾਂਦੇ ਹੌਲੀ ਹੌਲੀ। ਜਿੰਨਾ ਚਿਰ ਦੌੜ ਭੱਜ ਰਹਿੰਦੀ ਹੈ ਫਿਰ, ਜਿੰਨਾ ਚਿਰ ਉਹ ਸਕੂਲ ਜਾਂਦੇ ਨਹੀਂ ਹੈਗੇ, ਲੇਟ ਨਾ ਹੋ ਜਾਣ, ਲੇਟ ਨਾ ਹੋ ਜਾਣ। ਚਲੋ ਜੀ, ਹੁਣ ਮੈਂ ਸਾਰੇ ਕੰਮ ਖਤਮ ਕਰ ਲਏ, ਹੁਣ ਅਸੀਂ ਖਾ ਲਈ ਰੋਟੀ। ਰਸੋਈ ਵੀ ਮੈਂ ਸਾਫ਼ ਕਰਤੀ ਸਾਰੀ। ਲਓ ਜੀ, ਹੁਣ ਆਪਾਂ ਰੋਟੀ ਰੋਟੀ ਖਾ ਕੇ ਫਿਰ ਦੇਖਦੇ ਹਾਂ ਜੀ ਕੋਈ ਹੋਰ ਕੰਮ ਕਰਦੇ ਹਾਂ। ਲੈ ਵੀ ਆ ਜਾ ਅੰਦਰ, ਆ ਜਾਓ ਉੱਪਰ ਆ ਜਾਓ। ਕਿੱਥੇ ਘੁੰਮੀ ਕਰਕੇ ਆਏ ਆ? ਉਹ ਡੇਵੀ, ਚੱਲ ਆ ਜਾ ਉੱਪਰ, ਆ ਜਾ, ਆ ਜਾ ਉੱਪਰ ਆ ਜਾ। ਉੱਧਰ ਜਾਣਾ? ਚੱਲ ਫਿਰ ਚੱਲ। ਲਓ ਜੀ, ਆਪਾਂ ਕਣਕ ਧੋਈ ਤੀ, ਇਹ ਸੁਕਾ ਕੇ ਇਹਨੂੰ ਆਪਾਂ ਥੈਲੇ 'ਚ ਪਾ ਲਈ। ਪੀਣਾ ਇਹ ਸੁਕਾਈ ਪਈ ਤੀ ਇਹ, ਥੋੜਾ ਜਿਹਾ ਬਸ ਇਹ ਝਾਰਨੀ ਨਾਲ ਕੱਢ ਦੇਣਾ ਜਿਹੜਾ ਮਾੜਾ ਮੋਟਾ ਹੋਊਗਾ ਇਹਦੇ ਵਿੱਚ, ਕੋਈ ਦਾਣਾ ਬਰੀਕ ਹੁੰਦਾ ਨਿਕਲ ਜਾਂਦਾ ਜੀ। ਤਿੰਨ ਦਿਨ ਹੋ ਗਏ ਇਹਨੂੰ ਧੁੱਪ ਲਵਾਉਂਦੇ ਆ। ਫਿਰ ਚੱਕੀ ਤੇ ਸਿੱਟ ਦਾਂਗੇ, ਕੱਲ੍ਹ ਤੱਕ ਆਟਾ ਪੀਹ ਲੈਣਾ। ਬਸ ਤਾਂ ਧੋ ਕੇ ਸਾਫ਼ ਹੋ ਜਾਂਦੀ ਹੁੰਦੀ ਹੈ, ਪਰ ਸਾਨੂੰ ਆਦਤ ਪੈ ਰਹੀ ਹੈ ਵੀ ਦੁਬਾਰੇ ਇਹਨੂੰ ਇੱਕ ਵਾਰੀ ਝਾਰਨੀ ਤੇ ਹੀ ਕੱਢ ਦਿੰਦੇ ਹਾਂ।
ਉਹ ਵੀ ਲੈ ਲਾ ਨਾਲ। ਲਓ ਜੀ, ਪੀਣਾ ਮੈਂ ਕਰ ਲਿਆ, ਥੈਲਾ ਭਰ ਕੇ ਰੱਖਿਆ ਜੀ। ਹੁਣ ਮੈਂ ਕਰਾ ਲਾਂ ਟੋਕਾ। ਕੀ ਗਿਫਟ ਮਿਲ ਗਿਆ ਅੱਜ ਪਰਸੋਂ?
ਪਤਾ ਨਹੀਂ ਕੀ ਹੈ ਇਹ।
ਚਿਲਡਰਨ ਡੇ ਦਾ
ਯੈਸ।
ਉਹ ਨਹੀਂ ਕਰਵਾਇਆ, ਕੇਕ ਨਹੀਂ ਕਟਿੰਗ ਕਰਿਆ?
ਨਾ, ਸਰ ਨਹੀਂ ਸੀ।
ਅੱਛਾ, ਗਿਫਟ ਦਿੱਤੇ ਸਾਰਿਆਂ ਨੂੰ, ਠੀਕ ਹੈ। ਸਾਰੇ ਬੱਚਿਆਂ ਨੂੰ ਦੇਤੇ?
ਹੂੰ।
ਪਰ ਅੱਜ ਕੇਕ ਨਹੀਂ ਕੱਟਿਆ ਅੱਜ, ਹੈਂ?
ਅੱਜ ਸਰ ਹੈ ਨਹੀਂ ਸੀ ਆਫਿਸ।
ਅੱਛਾ, ਅਕਰਮ ਸਾਰਾ ਨਹੀਂ ਸੀ।
ਗਏ
ਠੀਕ ਹੈ। ਸੈਸੀ ਸੈਲੀਬ੍ਰੇਟ ਕਰ ਲਿਆ ਚਿਲਡਰਨ ਡੇ ਨੂੰ। ਚਲੋ ਜੀ। ਲਓ ਜੀ, ਆਪਾਂ ਤੂੜੀ ਰਲਾ ਕੇ ਰੱਖ ਦਈਏ ਸਵੇਰ ਵਾਸਤੇ। ਕੱਖ ਪਰਮਵੀਰ ਨੇ ਕੱਢਤੇ ਤੇ ਫਿਰ ਸਵੇਰੇ ਚੱਕ ਕੇ ਪਾਏ ਜਾਂਦੇ ਨੇ, ਤੂੜੀ ਰਲਾਉਣੀ ਸਵੇਰੇ ਔਖੀ ਹੋ ਜਾਂਦੀ ਹੈ।
ਤੂੜੀ ਰਲਾ ਕੇ ਸਵੇਰੇ ਪਾਉਣੇ ਸੌਖੇ ਹੋ ਜਾਂਦੇ ਨੇ। ਕੱਖ ਮੈਂ ਰਲਾ ਤੇ ਜੀ, ਸਵੇਰੇ ਫਿਰ ਨਾ ਮੱਝਾਂ ਨੂੰ ਪਾਉਣੇ ਸੌਖੇ ਹੋ ਜਾਂਦੇ ਨੇ। ਬਸ ਹੁਣ ਆਪਾਂ ਚੱਕ ਕੇ ਸਵੇਰੇ ਪਾ ਦਾਂਗੇ। ਲਓ ਜੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਨਾਲ। ਅੱਜ ਦੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।